ਅੱਜ ਲੱਗੇ ਅਸੀਂ ਕੀ ਕਰਨ? ਚੌਲ ਬਣਾਉਣ।
ਗੈਸ ਨਹੀਂ
ਐਦਾਂ।
ਹੈਲੋ ਗਾਇਸ, ਹੈਲੋ ਗਾਇਸ,
ਏਦਾਂ ਲਾ ਲਾ ਕੇ ਨਾ।
ਹੈਲੋ ਗਾਇਸ,
ਚੌਲ ਬਣਾਉਣ ਲੱਗੇ ਆ। ਬਣਾਉਣ ਹੀ ਵੇਖੋ ਵਿੱਚ ਡੇ ਆ। ਤੁਹਾਨੂੰ ਅਸੀਂ ਆਪਣਾ ਦਿਖਾ ਨਹੀਂ ਸਕਦੇ ਕੀ ਸ਼ੈਫ ਸ਼ੈਫ ਨਹੀਂ ਦਿਖਾ ਸਕਦੇ, ਥੋੜਾ ਬਿਜੀ ਆਪਣਾ ਸ਼ੈਫ
ਐਕਸਪੀਰੀਅੰਸ ਅੱਛਾ।
ਆ। ਰੋਜ਼ ਦੇ ਰੋਜ਼ ਦਸ ਰੁਪਏ।
ਚਲੋ
ਕੱਪੜੇ ਵਾਲਾ ਭਰਾ ਠੰਡ ਨਾਲ ਵਾਲੀ। ਇੱਕ ਇੱਕ ਤੇ ਆਹ ਭੈਣ ਚੋ, ਇੱਕ ਤੇ ਦੁਬਈ ਵਾਲਾ ਬੰਦਾ ਵਿੱਚ ਆ ਜਾਂਦਾ, ਕਰਦਾ ਕੀ ਹੈ?
ਉਹ ਜਾਣਦੇ ਹੁਣ ਤੈਨੂੰ। ਦੁਬਈ ਗੱਲ ਨਹੀਂ, ਕਿਸਮਤ ਆ, ਜਦੋਂ ਉੱਥੇ ਨੀ ਲੱਥ ਜਾਣੀ।
ਪਾ ਲਓ ਚੌਲ ਗਾਇਸ, ਚੌਲ ਚੌਲ ਖਾਣੇ। ਪਾ ਦੇ ਵਿੱਚ ਚੌਲ, ਚੱਲ ਕੁਝ।
ਚੌਲ ਸਾਲਾ ਉਹ ਜੂਆ ਗੈਸ ਤੇ ਮੁੱਕਣ ਵਾਲਾ ਹੋਵੇ।
ਓਹੋ ਭੈਣ ਚੋ, ਗੈਸ ਬੜੀ ਫਾਰਮ 'ਚ ਚੱਲਣ ਡਿਆ ਓਏ। ਇਹ ਬਣ ਜਾਣਗੇ?
ਇਹ ਨਹੀਂ ਬੰਨੇ ਦੁਪਹਿਰ ਤੱਕ।
ਹਾਂ, ਚੁੱਕੀ ਮਾੜਾ ਜਿਹਾ,
ਸਾਲਿਆ ਇਹਨੂੰ ਚੰਡੀਗੜ੍ਹ ਹੋਈ ਹੁਣ ਤੈਨੂੰ ਬੰਨੇ ਹੀ ਆ।
ਚੁੱਕੀ ਮਾੜਾ ਜਿਹਾ।
ਇਹਦੇ ਚਲੀਏ ਨਾ ਚੰਡੀਗੜ੍ਹ ਨਾਲ ਦੋ ਦੋ ਬੀਰਾਂ ਪੀਨੇ ਆ।
ਰਾਤ ਤੱਕ ਬਣ ਜਾਣੇ ਨਾ, ਰਾਤ ਤੱਕ ਬਣ ਜਾਣੇ। ਆ ਵੇਖੋ ਸਫਾਈ ਹੋ ਰਹੀ ਹੈ। ਇਹ ਬੰਦੇ ਨੇ ਰਾਤ ਰਾਤ ਕੰਮ ਕਰਕੇ ਤੇ ਤੇ ਉਹ ਕਹਿੰਦਾ ਸਵੇਰੇ ਸਵੇਰੇ ਮੈਂ ਸਫਾਈ ਕਰਕੇ ਫੇਰ ਹੀ ਸੌਣਾ।
ਮੁਰਗਾ ਮੁਰਗਾ ਲਿਆ, ਮੁਰਗਾ ਬਣਾਉਣਾ।
ਓਏ
ਹੈਲੋ ਗਾਇਸ,
ਫੜਦਾ ਕਿ ਦਾਦਾ?
ਕਈ ਮੜਾ ਉਹ ਕਈ ਮੜਾ ਹੈਲੋ ਗਾਇਸ।
ਉਹ ਨਹੀਂ ਨਹੀਂ, ਪਹਿਲਾਂ ਤਾਂ ਕਰਨਾ ਹੈਲੋ ਗਾਇਸ, ਆਇਓ ਸਾਰੇ ਵਧੀਆ ਹੋਵੋਗੇ।
ਆ ਵਾਰੇ ਯਾਰ, ਇਹ ਸਫਾਈ ਹੋਣੀ, ਇਹਨੂੰ ਦੋ ਤਿੰਨ ਘੰਟੇ ਲੱਗ ਜਾਣੇ ਆ।
ਨਹੀਂ ਕਹਿ ਅਸੀਂ ਲੈ ਕੇ ਆ ਰਹੇ ਆ।
ਇਹ ਬੰਦਾ ਇਕੱਲਾ ਹੀ ਕਰੂਗਾ ਜਿਹਨੇ ਸਹੁੰ ਖਾਧੀ ਹੈ। ਚੌਲ ਬਣਨ ਨੂੰ ਤਿਆਰ ਨੇ, ਚੌਲ ਸ਼ਾਮਾਂ ਤੱਕ ਬਣ ਜਾਣੇ ਜੇ ਨਾਲ ਗੈਸ ਚੱਲਣ ਡਿਆ। ਗੈਸ ਬੜੀ ਫਾਰਮ 'ਚ ਚੱਲਣ ਡਿਆ।
ਬਣ ਜਣੇ ਬਣ ਜਣੇ ਆ। ਦੇਖੋ ਗੈਸ ਕਿਹੜੇ ਮਿਸਤਰੀਆਂ ਨੇ
ਓਏ
ਇਹ ਉਹ ਉਹ ਆ ਵੀਰ, ਉਹ ਵੀ ਹੋਣ ਡਿਆ, ਉਹ ਕਿੱਧਰ ਵੀਡੀਓ ਕਰਨ ਲੱਗੀ ਹੈ?
ਪਲੇਟਾਂ ਲਾਈਆਂ।
ਆਹੋ, ਮੈਂ ਉੱਧਰ ਹੁਣ ਵੇਖਿਆ।
ਉਹ ਕੀ ਹੋਣ ਡਿਆ?
ਮੈਂ ਕਿਹਾ ਮੰਮਾ
ਸਾਨੂੰ ਬਦਨਾਮ ਕਰਨ ਡਿਆ ਮਾਮਾ।
ਉਹ ਸਿਲੰਡਰ ਭਰਾ ਲਿਆ।
ਕਾਂਡ ਹੋ ਗਿਆ ਤੇ ਕਾਂਡ ਕੀ ਹੋ ਗਿਆ? ਗੈਸ ਮੁੱਕ ਗਿਆ, ਮੁੱਕ ਗਿਆ, ਮੁੱਕ ਗਿਆ। ਬਣ ਗਏ ਚੌਲ, ਚੌਲ ਬਣ ਗਏ।
ਉਹ ਸਾਲਾ ਡੋਲੂ ਫੇਰ ਮਾਰਦਾ ਈ।
ਹੁਣ ਦੇਖਦੇ ਆ ਗੈਸ ਭਰਾ ਕੇ ਕੀ ਕਰਨਾ ਕਿ ਬਣ ਜਾਣਗੇ ਤੇ ਉਹ ਲਿਆ ਚੁੱਲ੍ਹਾ ਲਿਆ ਆਪਣਾ ਯਾਰ, ਐਮਰਜੈਂਸੀ ਚੁੱਲ੍ਹਾ ਲਿਆ।
ਸੌਣ ਲੱਗੇ ਹੋਣੇ। ਲਿਆਓ ਬੈਗ ਇੱਥੇ ਸੂਈ ਵਾਲਾ ਅੱਗ ਲਾਈ ਉਹਨੂੰ।
ਭਾ ਤੁਹਾਡੀ ਫੋਟੋ ਨਹੀਂ ਦਿਖਾ ਸਕਦਾ ਇਹ ਬੰਦਾ, ਤੁਹਾਨੂੰ ਦਿਖਾਤਾ ਨਾ ਭੈਣ ਫੋਨ।
ਓਏ ਗੈਸ ਭਰਾਉਣ ਫਿਰ ਹੀਟਰ ਲੈ ਕੇ ਬਿੱਲ ਤਾਰ ਲਿਆ ਕਰਾਂਗੇ।
ਬੰਦਾ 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 ਫੋਨ ਚ ਆਉਣਾ ਹੀ ਨਹੀਂ ਭੈਣ ਨਹੀਂ ਦਿਖਾ ਦੇਣਾ ਇਹ। ਉਹ ਭੈਣ ਚੋ ਨੰਗਾ ਕੱਪੜੇ ਪਾਲਾ ਵੀਰ, ਨੰਗਾ
ਹੈਂ ਤੇਰੇ ਬਿੱਲ ਤਾਰ ਲਿਆ ਕਰਾਂਗੇ, ਵੇਖੀ ਜਾਊਗੀ।
ਮੈਂ ਐਡਮਿਨ ਰੱਖ ਲਓ, ਐਡਮਿਨ।
ਨੰਗਾ ਤੁਰਿਆ ਫਿਰਨ ਡਿਆ ਯਾਰ। ਚੌਲ ਹੁਣ ਭੁੱਖ ਲੱਗੀ, ਕੀ ਕਰੀਏ?
ਜਾ ਯਾਰ, ਗਾਣ ਭੁੱਖ ਬੜੀ ਲੱਗ ਗਈ ਵਾਕਈ।
ਇੱਕ ਸਾਲਿਆ ਤੂੰ ਆਂਦਾ ਮੈਂ ਛੁੱਟੀ ਕਰਦੀ ਕੰਮ ਤੋਂ, ਉੱਤੋਂ ਭੈਣ ਚੋ ਗੈਸ ਮੁੱਕ ਗਿਆ।
ਆ ਲੱਗ ਗਈ ਭੁੱਖ ਤੁਹਾਨੂੰ। ਮੈਂ ਰਾਤ ਨੂੰ ਲਾਵਾਂਗਾ, ਤਿੰਨ ਕੁ ਵਜੇ ਜਾਵਾਂਗਾ।
ਆਂਦਾ ਮੈਂ ਨਹੀਂ ਜਾਣਾ।
ਮੰਮਾ ਰੰਗ ਬੜਾ ਕਾਲਾ ਹੋ ਜਾਣਾ ਇੱਦਾਂ ਦਾ।
ਰੰਗ ਬੜਾ ਹੋਇਆ ਤੇਰਾ। ਨਹਾ ਲਿਆ ਕਰ, ਕਿੰਨੇ ਦਿਨਾਂ ਬਾਅਦ ਨਹਾਤਾ ਅੱਜ?
ਮੈਂ ਮੰਮਾ ਕੱਲ ਤਾਂ ਜੇ।
ਮੇਰਾ ਦੱਸੀ, ਮੇਰਾ ਮੇਰਾ ਦੱਸੀ ਰੰਗ,
ਕੱਲ ਕਿ ਨਹਾਤਾ ਸਾਲਿਆ? ਅੱਜ ਤੂੰ ਨਹਾਤਾ ਤੇ ਭੈਣ ਚੋਦ ਸਫਾਈ ਕਰਨ ਡੇ ਵੀ ਬੰਦਾ ਨਹਾਤਾ।
ਆਹੋ, ਮੈਂ ਮੰਮਾ ਮੈਂ ਤਾਂ ਮੈਂ ਕਿਹਾ ਮੈਂ ਰਾਣਾ ਪਛਾਣਿਆ ਨਹੀਂ, ਮੈਂ ਆਣ ਕੇ ਗੋਰਾ ਬੜਾ ਹੋ ਗਿਆ।
ਮੇਰਾ ਮੇਰਾ ਰੰਗ ਦੱਸ ਇਹਨੂੰ।
ਸਾਲਿਆ ਜਦੋਂ ਆਇਆ ਪਹਿਲੀ ਵਾਰ ਸੁੱਤਾ ਨਹੀਂ ਕਿਤੇ, ਐਂ ਕਰਕੇ ਐਂ ਕਰਕੇ ਭੈਣ ਚੋ ਪਿਆ ਹੋਇਆ ਹੋਇਆ ਤੂੰ।
ਕੌਣ?
ਮੈਂ ਹਾਂ ਕਿਹੜਾ ਬੰਦਾ ਭੈਣ ਚੋ?
ਪਹਿਲੇ ਮੈਂ ਵੀ ਨਹੀਂ ਪਛਾਣਿਆ ਇਹਨੂੰ, ਮੈਂ ਕਿਹਾ ਕਿਹੜਾ ਭੈਣ ਸੁੱਤਾ
ਪਰੇ ਆ, ਪਰੇ ਆ ਗੋਪੀ, ਪਰੇ ਇੱਧਰ ਹੋ ਜਾ ਤੁਸੀਂ।
ਭੈਣ ਦੀ ਆ ਗਿਆ, ਕਿਹੜਾ ਸ਼ੈਫ ਹੈ ਕੁੜੀ ਆ, ਸਿਲੰਡਰ ਦਾ ਜਲੂਸ ਕੱਢਿਆ ਪਿਆ ਭੈਣ ਦੇ ਮੁੱਕਣਾ ਕੀ ਉਹਨੇ ਸਾਫ਼ ਨਹੀਂ ਹੋਣ ਡਿਆ ਸਾਲਾ।
ਕਰਨਾ ਹੀ ਪੈਂਦਾ ਇਹਨੂੰ। ਉਹ ਤੁਸੀਂ ਪਾਣੀ ਪਾਈ ਜਾਂਦੇ ਜੇ।
ਇਹ ਸਾਲਾ ਸੀਤਾ ਵਾਲਾ ਹੀ ਬਣਿਆ,
ਸੀਤਾ ਹਲਵਾਈ ਬਣਿਆ ਭੈਣ ਚੋ, ਕਰਦਾ ਹੀ ਕਿਵੇਂ ਕੁੜੀ ਆ ਵੇਖਿਆ।
ਰੋਬੂ ਦਾ ਡੈਡੀ
ਐਦਾਂ ਰੱਖੀਦਾ ਮੈਨੂੰ ਦੱਸ ਪਹਿਲਾਂ, ਐਦਾਂ ਐਦਾਂ ਰੱਖੀਦਾ ਭੈਣ ਚੋ। ਕਿਤੇ ਕਿੰਨੇ ਤੈਨੂੰ ਸ਼ੈਫ ਬਣਾਇਆ?
ਏਦਾਂ ਹੀ ਆ ਨਾ, ਚਾਹ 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 ਬਣਦੀ ਹੈ ਏਦਾਂ।
ਪਿੱਛੇ ਹੋ ਭੈਣ ਚੋ, ਉਹ ਉਹ ਪਿੱਛੇ ਹੋ ਕੇ ਬਣਾ ਤੂੰ ਅੱਗੇ।
ਇਹ ਸਾਲਾ ਰੋਬੂ ਦਾ ਡੈਡੀ ਬਣਿਆ।
ਕਿਹੜੇ ਬੰਦੇ ਨੇ ਭੈਣ ਚੋ ਸ਼ੈਫ ਬਣਾਇਆ? ਸਾਲਿਆ ਗੈਸ ਦਾ ਜਲੂਸ ਕੱਢਿਆ ਈ।
ਇਹ ਰੋਬੂ ਦਾ ਡੈਡੀ ਬਣਿਆ, ਇੱਧਰ ਮੰਮੀ ਬਣੀ ਹੈ।
ਆਪਣੀ ਫੋਟੋ ਤੇ ਦਿਖਾ ਇਹਨਾਂ ਨੂੰ, ਆਪਣੀ ਫੋਟੋ ਦਿਖਾ ਕਿਦਾਂ ਦਾ ਭੈਣ ਦਾ ਤੂੰ ਹੈ।
ਇੱਕ ਪਤਾ ਨਹੀਂ ਕਿਹੜੇ ਮਿਸਤਰੀ ਨੇ ਆ ਬਣਾ ਛੜਿਆ, ਲੈਵਲ ਕਰ ਛੜਿਆ ਕੁੜੀ ਆ ਵੇਲੇ ਕਮਰਿਆਂ ਨੂੰ ਲੈਵਲ ਕਰ ਛੜਿਆ, ਪਾਣੀ ਸਾਰਾ ਕਮਰੇ 'ਚ ਜਾਂਦਾ।
ਪਹਿਲੇ ਦਿਨ ਨਹਾਤਾ ਨੂੰ ਪੰਗਾ ਪਾਤਾ ਕੁੜੀ ਨੇ, ਪਾਣੀ ਪਾਣੀ ਕਰਤਾ ਏਦਾਂ।
ਆਹੋ, ਨਹੀਂ ਤੇ ਆਹ ਨਹੀਂ ਕੰਜਰ ਲੱਗਣਾ।
ਆਹੋ, ਪਹਿਲੇ ਦਿਨ ਨਹਾਤਾ ਕੁੜੀ ਵਾ। ਮੈਂ ਉਹ ਲੱਤੀ ਨਾ ਤਾਂ ਗੰਦ ਪੈ ਗਿਆ ਭੈਣ ਚੋ। ਫੋਟੋ ਦਿਖਾ ਇਹਨਾਂ ਨੂੰ ਆਪਣੀ, ਇਹਨਾਂ ਨੂੰ ਕਹਿਣਾ ਭੈਣ ਚੋ ਬੰਦਾ ਸੱਚੀ ਯਾਰ ਬੰਦਾ ਨਹਾਤਾ ਭੈਣ ਲੱਗਣ ਡਿਆ,
ਆ ਸਾਰੀ ਮੇਰੀ, ਆ ਸਾਰੀ ਮੈਂ ਲੈਂਦੀ ਆ ਮੱਝ ਦੀ,
ਸੋਹਣਾ ਲੱਗਣ ਡਿਆ ਸਾਲਿਆ। ਆਪਣੇ ਨੂੰ ਕੈਮਰਾ ਕਰ ਸੱਚੀ, ਪਿੱਛੇ ਜਾ।
ਆਹੋ ਠੀਕ ਆ, ਕੋਈ ਗੱਲ ਨਹੀਂ।
ਜਿੱਦਾਂ ਮੱਝ ਨਹੀਂ ਨਿਕਲੀ ਹੁੰਦੀ। ਓਏ ਸ਼ੇਰੂ, ਇੱਕ ਤਾਂ ਬਣਾ ਪੰਜਾਂ ਜਣਿਆਂ ਦਾ ਗਰੁੱਪ ਆਪਣਾ, ਨਾਲੇ ਜਿੰਨਾ ਰੋਟੀ ਖਾਣੀ ਹੁੰਦੀ ਨਾ, ਮੈਂ ਕੱਲਾ ਇਕੱਲੇ ਨੂੰ ਫੋਨ ਕਰਨਾ ਪੈਂਦਾ, ਪੁੱਛਣਾ ਪੈਂਦਾ ਵੀ ਰੋਟੀ ਖਾਣੀ ਆ ਕਿ ਮੰਗਾਉਣਾ ਕਿ ਕੀ ਕਰਨਾ। ਪੰਜਾਂ ਜਣਿਆਂ ਦਾ ਬਣਾ ਤੇ ਉੱਤੇ ਲਿਖ ਦੇ,
ਕਿੱਥੇ ਚੱਲਿਆ ਸਾਲਿਆ ਮੇਰਿਆ?
ਉੱਤੇ ਲਿਖ ਦੇ ਗੁਰਦਾਸਪੁਰੀਏ ਸਵਿਗੀ ਵਾਲੇ। ਠੀਕ ਹੈ,
ਚਲੋ ਵੀ ਮਿੱਤਰੋ, ਭਰਾ ਆਏ ਨੇ। ਓ ਓ
ਸੀਨਾ ਬੜਾ ਰਹਿ।
ਇਹ ਮਜ਼ਾਕ ਚੱਲਣ ਡਿਆ ਮਾਮਾ।
ਇਹ ਇਹ ਡੋਲਾ ਵਾ ਆਪਣਾ ਡੋਲਾ,
ਡੋਲਾ
ਇਹ ਬਾਰਾਂ ਦਾ ਡੋਲਾ।
ਰੱਬ ਨੇ ਜੇ ਚਾਹਿਆ ਦੀ ਭੈਣ ਚੋ ਪਾਣੀ ਮੁੜ ਮੁੜ ਪਿੱਛੇ ਹੋਣ ਡਿਆ।
ਚੱਲ ਚੱਲ, ਨਹੀਂ ਨਹੀਂ, ਹੋ ਜਾਣਾ, ਹੋ ਜਾਣਾ। ਉਹ ਨਹੀਂ ਹੋ ਗਿਆ ਸਾਲਾ, ਕਿੰਨਾ ਪਾਣੀ ਇੱਥੇ ਵੇਖਦੇ ਆ, ਪਛਾਣੀ
ਇਹ ਕਦੀ ਨਹੀਂ ਹੋਣਾ।
ਚਲੋ ਚਲੋ ਵੀ ਮਿੱਤਰੋ ਚੱਲੀਏ।
ਜਾਂਦੀ ਜਗ੍ਹਾ।
ਹਾਂ,
ਕੂੜਾ ਵੀ ਆਇਓ ਨਾਲ ਹੀ,
ਉਹ ਕੂੜਾ ਕਿੱਥੇ ਖੜਨਾ ਭੈਣ ਚੋ, ਬਾਹਰ ਕੂੜਾ ਸੁੱਟ ਆਵਾਂਗੇ ਜਾ ਕੇ, ਗੱਡੀ 'ਚ ਲੈ ਜਾਵਾਂਗੇ ਬਾਹਰ ਰੱਖ ਕੇ।
ਮੁਸ਼ਕ ਨਹੀਂ ਜਾਣੀ ਮੁੜ ਕੇ।
ਪਾਣੀ ਬੰਦ ਕਰ ਦੇ।
ਆਹ ਇਹ ਵੀ ਗੱਲ ਸਹੀ ਹੈ।
ਉਹ ਕੁੜੀ ਹੋਇਆ, ਉਹ ਪਾਣੀ ਉਹ ਤਾਂ ਛੱਡੀ ਜਾਣਾ, ਰਾਣਾ ਕਰੀ ਜਾਣ ਡਿਆ। ਇੱਧਰ ਵੇ ਤੂੰ ਕਰਨ ਕੀ ਡਿਆ?
ਉਹ ਰੋ ਥੱਲੇ ਜਾਣ ਡਿਆ ਕੁੜੀ।
ਉਹ ਪੈਪ ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪਾਣੀ ਉੱਥੋਂ ਹੁੰਦਿਆ ਆ ਤਾਈਓ ਇੱਧਰ ਤੋਂ ਬਾਤਾ ਖਲਾਰਾਂ ਦੇ ਰੂਮ 'ਚ।
ਆਹੋ
ਪਰਾਂ ਨੂੰ ਮੂੰਹ ਕਰੀ ਓਏ, ਉਧਰ ਨੂੰ ਮੂੰਹ ਕਰੀ, ਉਧਰ ਨੂੰ ਮੂੰਹ ਕਰੀ।
ਸਾਲਿਆ ਆ ਗਿਆ
ਆਹ ਖਾਣ ਪੀਣ ਨੂੰ ਬਥੇਰਾ
ਭੈਣ ਆ ਬੰਦਾ ਨਹੀਂ ਇੱਕ ਟਿਕਣ ਡਿਆ ਸਾਡੇ ਕੋਲ, ਕਰਨਾ ਕੀ, ਪਰਨਾ ਨਹੀਂ ਵੱਜਣ ਡਿਆ ਇਹਦਾ। ਐਡਾ ਸਾਇਜ਼ ਦਿਖਾ ਸਕਦੇ ਬਸ, ਇਹ ਮੂੰਹ ਨਹੀਂ ਦਿਖਾਉਣਾ ਇਹਦਾ ਅਸੀਂ। ਉਹ ਭਰਾ ਓ ਕਰ ਲਾ ਸਫਾਈ, ਰਾਤ ਪੈਣ ਡਈ ਆ।
ਨਜ਼ਰ ਲੱਗ ਨਜ਼ਰ ਲੱਗ ਜਾਂਦੀ ਨਿਆਣੇ ਨੂੰ ਛੇਤੀ, ਨਜ਼ਰ ਲੱਗ ਜਾਂਦੀ ਨਿਆਣੇ ਨੂੰ ਛੇਤੀ।
ਬੜਾ ਕੰਮ ਕਰਨ ਵਾਲਾ ਹੀ ਹੋ, ਫੋਨ ਤੇ ਬਾਅਦ ਗੱਲ ਕਰ ਲਈ।
ਖਰਾਕ ਬੜੀ, ਖਰਾਕ ਬੜੀ ਕਹਿ ਕੇ ਨਜ਼ਰ।
ਓ ਯਾਰ ਇਹਦਾ ਪਰਨਾ ਨਹੀਂ ਉਹ ਵੱਜਣ ਡਿਆ ਇਹਦਾ, ਤਿੰਨ ਵਾਰੀ ਲਾ ਕੇ ਬੰਨ ਲਿਆ ਨੇ। ਆ ਚਾਬੀ ਨੀ ਚੁੱਕੀ ਜਾਣੀ ਸਾਲਾ ਤੇਰੇ ਕੋਲ ਥੱਲੋਂ।
ਚੁੱਕ ਤਾਂ ਸਹੀ ਆ।
ਹੂੰ ਚਾਬੀ ਚੁੱਕ ਕੇ ਬਣਾਵਾਂ ਤੈਨੂੰ ਭੈਣ ਜੇ ਤੂੰ ਮੈਂ ਨਾ।
ਚਲੋ ਬਈ ਸਿਲੰਡਰ ਭਰਾ ਕੇ ਜਾਈਏ।
ਯਾਰ ਮੈਂ ਨਹਾਤਾ ਧੋਤਾ ਸੋਹਣਾ ਸੀ, ਪੈਰ ਪੈ ਕੇ ਮੇਰੇ ਕਿੱਡੇ ਸੋਹਣੇ ਹੋਏ।
ਉਹ ਤੇਰੀ ਉਹ ਭੈਣ ਨੂੰ ਬੜੀ ਖਿੱਚ ਕੇ ਵੱਜਾਈ
ਆਓ ਚੱਲਿਓ ਰੱਖਿਆ ਏਦਾਂ ਤੋਂ
ਜੀਨੇ ਓਏ, ਇੱਧਰ ਆ ਵੇਖ, ਆ ਗਿਫਟ ਹੈ, ਗਿਫਟ ਸਿਲੰਡਰ। ਮੂੰਹ ਖੋਲੋ ਉਸਤਾਦ ਜੀ। ਉਹ ਬੰਦਾ ਚੌਂਕੜੀ ਮਾਰ ਕੇ ਬੈਠਾ ਹੈਗਾ ਆਪਣਾ, ਲਾਗੇ ਬਹਿ ਜਾ ਕੇ ਤੁਸੀਂ। ਉਹ ਮਾਮਾ ਕਿੱਥੇ ਚੌਂਕੜੀ ਮਾਰ ਕੇ ਬੈਠਾ ਹੋਇਆ ਆ? ਆਂਦਾ ਮੇਰਾ ਮੂੰਹ ਨਾ ਦਿਖਾਓ ਮੈਨੂੰ ਬੰਦੇ ਆਈ ਐ ਓਏ, ਆਂਦਾ ਮੇਰਾ ਮੂੰਹ ਨਹੀਂ ਦਿਖਾਉਣਾ।
ਉਹ ਏਦਾਂ ਕਰ ਜਿੱਦਾਂ ਹੋਟਲ 'ਚ ਨਹੀਂ ਫੜਿਆ ਗਿਆ ਹੁੰਦਾ।
ਪੌੜੀਆਂ ਤੇ ਖਲੋਏ ਪਤਾ ਕੀ ਆਂਦਾ, ਇੱਧਰ ਮੈਨੂੰ ਥੱਲੋਂ ਚਾਬੀ ਫੜ ਕੇ ਦੇਈ। ਮੈਂ ਧਿਆਨ ਥਾਂ ਨਹੀਂ ਆ ਜਾਣਾ ਤੇਰੇ ਕੋਲ।
ਨਹੀਂ, ਜਿੱਦਾਂ ਹੋਟਲ 'ਚ ਨਹੀਂ ਫੜਿਆ ਗਿਆ ਹੁੰਦਾ, ਏਦਾਂ ਦਾ ਕਰ।
ਆ ਇਹਦੇ ਮੂੰਹ ਤੇ ਪਾ ਦਈਏ ਕੁਝ ਪੱਕਾ ਹੀ।
ਐਕਸੀਡੈਂਟ ਹੋਇਆ।
ਤਿੰਨ ਵਾਰੀ ਮਾਮੇ ਨੇ ਪਰਨਾ ਲਾ ਕੇ ਬੰਨਿਆ ਵੇ ਓਏ।
ਵੀਰ ਜੀ, ਮੈਂ ਧੌਣ ਲੱਥੀ ਵੇਖੀ ਆ।
ਓਏ ਦਿਖਾਉਣ ਨਹੀਂ ਡਿਆ ਮੂੰਹ ਮੈਨੂੰ, ਮੂੰਹ ਨੀ ਦਿਖਾਉਣ ਡਿਆ। ਆਂਦਾ
ਤੂੰ ਐ ਤਾਂ ਮੈਂ
ਆਏਗਾ ਟਾਈਮ ਨਾ।
ਘਰੇ ਚੱਲ
ਚੱਲ ਆਇਆ ਕਰਤੀ ਸਫਾਈ ਸਫਾਈ ਤੇ ਤੂੰ ਕਰਤੀ ਆ, ਭੈਣ ਚੋ ਸਿਲੰਡਰ ਨਹੀਂ ਭਰਿਆ।
ਤਾਂ ਵੀ
ਆਹੋ ਆਇਆ ਨਹੀਂ ਅਜੇ, ਆਇਆ ਨਹੀਂ।
ਦੋਵਾਂ
ਉਹ ਵੇ ਖਲੋਤਾ ਵੇ ਕਿੱਦਾਂ ਹੀ।
ਦੋਵਾਂ ਥਾਂ ਤੈਨੂੰ ਫਿਰ।
ਨਹੀਂ ਭਰਿਆ, ਆਇਆ ਨਹੀਂ ਅਜੇ ਉਹ। ਭੈਣ ਚੋ ਭੁੱਖ ਬੜੀ ਲੱਗੀ ਉਦੋਂ ਤੇ। ਗੱਡੀ ਹੋਈ ਖਰਾਬ ਆਪਣੀ, ਗੱਡੀ ਬਣ ਰਹੀ ਆ।
ਲੈ ਵੀ
ਸ਼ਾਪਿੰਗ ਹੋਣੀ ਭਾਂਡਿਆਂ ਦੀ। ਹਲੋ ਗਾਇਸ, ਹਾਂ ਕੀ ਜਾਣਾ ਕਿਤੇ?
ਉਹ ਅਜੇ ਸ਼ੁਰੂ ਹੀ ਹੋਈ ਆ।
ਬੋਲੀ ਜਾਣ ਤੂੰ। ਤਵਾ, ਪਤੀਲਾ, ਹੋਰ ਕੀ ਲੈਣਾ?
ਆਹ ਡੱਬੇ ਵੀ ਪਏ ਗਾੜੀ।
ਵੇਲਣਾ, ਵੇਲਣਾ ਕਿੱਥੇ ਆਪਣਾ? ਵੇਲਣਾ, ਵੇਲ
ਉਧਰ ਪਿਆ ਜੀ, ਇੱਧਰ ਕਾਊਂਟਰ ਤੇ।
ਵੇਲਣਾ ਕਾਊਂਟਰ ਤੇ ਆਹ ਇਹ ਵੇਲਣਾ।
ਹੂੰ
Hello guys, ਹੈਲੋ ਗਾਇਸ, ਉਹਨਾਂ ਦਾ ਸਾਲਾ ਲੈ ਕੇ ਜਾਣਾ ਹੀ ਆਪਾਂ।
ਇਹ ਸਾਲਿਆ ਉਹਨਾਂ ਦਾ ਹੀ ਉਹ। ਇਹ ਵੱਡਾ ਹੀ, ਅਸੀਂ ਛੋਟਾ ਲਿਆ ਹੀ।
ਆਹ ਆਹ ਢੱਕਣ ਰਹਿੰਦੀ ਆ ਸਾਲਿਆ, ਫਿੱਟ ਹੋ ਗਿਆ ਜਿਹੜੀ ਪੈਸੇ ਖਰਚਣੇ ਹੋਏ।
ਮੈਂ ਮਾਮਾ ਆਵਾ ਕਿਹਾ ਥਾਲੀ ਰੱਖ ਲੈਣੀ ਸੀ ਤੇ ਆਂਦਾ ਢੱਕਣਾ ਪਾ ਕਿਲੋ ਦਾ ਪੈ ਜਾਣਾ।
ਢੱਕਣ ਰਹਿ ਵਧੀਆ ਹੀ ਫਿੱਟ ਹੋ ਗਏ ਭੈਣ ਚੋ।
ਮੈਂ ਜਾ ਕਿਲੋ ਹੀ ਹੋਣੀ ਨਹੀਂ ਦੇਣਾ, ਸਾਢੇ ਛੇ ਸੌ ਦਾ ਦੇਣਾ।
ਹਾਂ
ਆ ਗਏ, ਆ ਗਏ ਬਾਈ।
ਆ ਗਏ ਭਾਈ, ਆ ਜਾ। ਹੈਲੋ ਗਾਇਸ, ਭਾਂਡੇ ਲੈ ਲਓ, ਭਾਂਡੇ ਲੈ ਲਓ।
ਹੋਰ ਵੀ ਹੈਗਾ ਸਮਾਨ ਉੱਥੇ,
ਹੋਰ ਸਮਾਨ ਕਿਹੜਾ
ਉਹ ਵੀ ਉੱਥੇ ਪਿਆ ਕਾਊਂਟਰ ਤੇ।
ਰਹਿਣ ਦੇ ਪਿਆ। ਉਹ ਆਹ ਲੈਣੀ ਕੰਨਾਂ ਤੇਰੇ ਤੇਰੇ ਕੰਨਾਂ 'ਚ ਮੈਲ ਕੱਢਣੀ ਭੈਣ ਦਾ, ਸੁਣਦਾ ਨੀ ਤੈਨੂੰ, ਸੁਣਦਾ ਘੱਟ ਤੈਨੂੰ, ਸੁਣਦਾ ਨੀ ਤੈਨੂੰ।
ਸਾਲਿਆ ਪੱਗ ਕਰਕੇ ਨਹੀਂ ਸੌਂਦਾ
ਪੱਗ ਕਰਕੇ ਆਈ, ਪੱਗ ਨੀ ਬੰਨਦੇ ਤੂੰ, ਕੱਲਾ ਬੰਨਣਾ।
ਤੂੰ ਤੇ ਮੋਨਾ ਆ।
ਇਹ ਵੱਡਾ ਹੁੰਦਾ ਖੁੱਲ ਜਾਂਦਾ।
डंडे अंदर ही है, जोड़ लो। ਅਮਨ ਲੰਮਾ ਹੋ ਜਾਂਦਾ।
ਕਿੰਨੇ ਦਾ ਹੈ?
ਦੋ ਸੌ ਵੀਹ ਰੁਪਏ ਦਾ।
ਉਹ ਠੀਕ ਆ।
ਦੋ ਸੌ ਤੀਹ। ਤੋਰੇ ਮਾਰ।
ਭਾਂਡੇ ਲੜਾਈ ਹੋਣ ਡਈ ਆਪਣੀ। ਹਾਂ ਦੱਸੋ ਕਿੰਨੇ ਮਾਂਜੇ ਕਿਤੇ ਦੱਸ ਓਏ ਮੋਟਿਆ।
ਮੈਂ ਖਾਇਆ ਕੁਲਚਾ, ਮੈਂ ਭੁੱਲੇ ਖਾਣਾ ਨਹੀਂ।
ਉਹ ਲਾਉ ਚਾਹੀਦਾ।
ਓਏ ਗਾਲ ਨਹੀਂ ਕੱਢਣੀ।
ਜੇ ਬੀਬੀ ਨਾਲ ਗਿਆ ਤੇ ਕੁਲਚੇ ਦੇ ਮੈਂ ਕੁਲਚਾ ਖਾ ਆਉਣਾ।
ਆ ਬੰਦਾ ਆਪਣਾ ਥੱਕ ਗਿਆ ਵਾ, ਇਹਨੇ ਸਫਾਈ ਬੜੀ
ਲੰਗਰ।
ਕੁਲਚਾ ਕੁਲਚਾ ਲੰਗਰ ਲੰਗਰ ਹੀ ਦੇਖਦਾ ਉਹਦਾ।
ਕੀਤੀ ਆ, ਏਦਾਂ ਖਲਾਰਾ ਪਾ। ਓਏ ਯਾਰ ਇਹਦਾ ਮੂੰਹ ਆਏ ਤਾਂ ਘੜੀ ਮੁੜੀ ਹੋਏ ਸਾਲੇ ਦਾ। ਨੈਸ਼ ਵਾ। ਚਲੋ ਕਰੋ ਜੋ ਕਹਿਣ ਦੇ ਕਰੋ ਆਪਣੀ ਮੀਟਿੰਗ ਹੁਣ।
ਇਹਦੇ ਮੂੰਹ ਤੇ ਕਾਂਡੋਮ ਪਾ ਦਿਆ ਕਰ।
ਓਏ ਗਲਤ ਗੱਲ ਨਹੀਂ ਕਰਨੀ। ਕਰੋ ਭਾਂਡਿਆਂ ਦੀ ਸਲਾਹ ਕਰਨ ਦੇ ਕਰੋ।
ਭੈਣ ਜਦੋਂ ਤਿੰਨ ਹਜ਼ਾਰ ਰੁਪਈਆ ਦਿੰਦੇ ਦਰਸ਼ੋਂ ਨੂੰ ਤੇ ਇਹ ਕਰਦੀ ਕੋਈ ਨਹੀਂ ਆ। ਮਹੀਨੇ ਦਾ ਤਿੰਨ ਹਜ਼ਾਰ ਰੁਪਈਆ।
ਭਰਾ ਕੋ ਤਿੰਨ ਜਾਂ ਚਾਰ ਹਜ਼ਾਰ ਰੁਪਇਆ ਲੈ ਲਿਆ ਕਰ, ਕੰਮ ਤੇਰਾ ਭੈਣ ਚ ਸਭ ਰੋਟੀਆਂ ਰਾਟੀਆਂ ਲਾ ਕੇ ਸਾਨੂੰ ਦੇਣੀਆਂ।
ਮੈਂ ਭੁੱਲੇ ਨੂੰ ਲਾਮਾ ਦੇ ਦੇਣਾ ਹੀ।
ਤੁਸੀਂ ਮੈਨੂੰ
ਚਾਰ ਹਜ਼ਾਰ ਚ ਤੂੰ ਰਾਸ਼ਨ ਵੀ ਲਿਆਉਣਾ।
ਆਹੋ।
ਯਾਰ ਤੂੰ ਪੁੱਠੀ ਗੱਲ ਕਰਦਾ ਕਰ ਵਿੱਚ।
ਪਨੀਰ ਤਾਂ ਮਾਮਾ ਤੇ ਤੁਸੀਂ ਗੱਲ ਹੀ ਕਰਨੀ, ਤੁਸੀਂ ਕਹਿਣਾ ਮੈਂ ਮੁਰਗਾ ਹੀ ਖਾਣਾ।
ਨਹੀਂ ਪਨੀਰ ਨਹੀਂ ਕਹਿੰਦੇ ਤੈਨੂੰ, ਮੀਟ।
ਆਹੋ। ਮਾਮਾ ਡੈਡੀ ਮੇਰਾ ਅੱਗੇ ਕਮਾਈ ਜਾਣ ਕਿੱਥੇ ਲਈ ਆ ਜਿਹੜੇ ਦੋ ਚਾਰ ਸੌ ਬਣਦਾ।
ਮੈਂ ਪਈ ਐ ਓਏ ਪਹਿਲੇ ਹਫ਼ਤੇ ਨੇ ਪੈਸੇ ਪਾ ਦੇ, ਦੋ ਹਫ਼ਤੇ ਪਾਏ ਨਹੀਂ।
ਮਾਈ ਕਹਾਂ ਬੇਟਾ ਸੁੱਤੇ ਸੁੱਤੇ ਲੰਘ ਜਾਂਦੀ ਆ।
ਬਾਪੂ ਇਹਦਾ ਕਹਿੰਦੇ ਸੋਚਦਾ ਨਾ ਭੈਣ ਨੇ ਲਾਦਾ ਜਮਾ ਕਰਨ ਡਿਆ ਪਿਆ ਮੁੰਡਾ ਮੇਰਾ ਭੈਣ।
ਬਾਪੂ ਕਹਿੰਦਾ ਨਾ ਇਕੱਠਾ ਹੀ ਪਾਏਗਾ ਦੋ ਚਾਰ ਲੱਖ।
ਇਕੱਠੇ ਬੋਲ ਸਾਲੇ
ਉਹ ਕਿਹੜਾ ਬੜਾ ਹੁੰਦਾ ਭਾਈ ਬੜੇ।
ਉਹ ਡਿਆ ਹੀ ਪੁੱਛ ਲੈ ਛੇਲੂ ਨੂੰ, ਡਿਆ ਗਿਆ ਉਹਨੂੰ ਪਤਾ ਹੈ ਬਿਮਾਰ ਆ।
ਦਿਆ ਏ ਦਿਆ ਬਿਮਾਰ ਆ ਭੈਣ ਤੇ ਕਿਲੋ ਦਵਾਈਆਂ ਲੈ ਕੇ ਰੱਖੀਆਂ ਲਾ ਕੇ ਸਾਲਾ ਆਦਾ ਉਹਦੇ ਭਾ ਤੋੜਨਾ ਓਏ ਸੋਚਣਾ ਉਥੇ ਭਾ ਸੋਚਣਾ ਮੇਰੀ ਗੱਲ ਸੁਣ।
ਆ ਨਹੀਂ ਕਰਨੀ ਮਾਮਾ, ਤੇਰੇ ਦੋ ਦਿਹਾੜੀਆਂ ਜੋਗੇ ਪੈਸੇ ਬਣਾ ਲਏ ਮੈਂ। ਦੋ ਦਿਹਾੜੀਆਂ ਜੋਗੇ ਤੇਰੇ।
ਇਹਦੇ ਮੈਂ ਮੈਂ
ਸੋਚਣਾ
ਨਹੀਂ ਤਾਂ ਪੂਰੀਆਂ ਵਾਲੀ ਵੱਢਣਿਆ ਤੂੰ ਪੈ ਨਹੀਂ।
ਸੋਚਣਾ ਉਹ ਗੱਲ ਸੁਣ ਸੋਚਣਾ ਓਏ ਓ ਉਹ ਮੇਰੀ ਗੱਲ ਸੁਣ, ਉੱਥੇ ਕੰਡਾ ਭਾ ਤੋੜਨਾ ਏ।
ਬਾਰਡਰ ਤੇ ਪੈਣ ਦੇ ਮੇਰੇ ਅੱਖਾਂ ਦਾ ਬੜਾ ਮਾੜਾ ਤੇ ਖੰਘ ਖੰਘ। ਯਾਰ ਮਿੱਟੀ ਬੜੀ ਉੱਡਣ ਡਈ ਆ।
ਮੈਂ ਤੋੜ ਲਿਆ ਆਂਦਾ ਮੈਂ ਉਹ ਆਂਦਾ ਚੜਨ ਲਗਾ ਭਰਾ ਤੂੰ ਨਾ ਚੜੀ ਕੰਡਾ ਖਰਾਬ ਹੋਏ ਨਹੀਂ।
ਉਹ ਆਂਦਾ ਨਾ ਮੈਨੂੰ ਮਹਿੰਗਾ ਪੈਣਾ ਕੰਮ ਤੂੰ।
ਉਹ ਕੰਡਾ ਪੰਜਾਹ ਕਿਲੋ ਤੋੜਦਾ ਸਿਰਫ, ਉਹ ਮੈਨੂੰ ਆਂਦਾ ਚੱਲ ਤੂੰ ਚੜ ਜਾ।
ਹਾਂ, ਪੰਜਾਹ ਦਾ ਮੈਂ ਤਿੰਨ ਟੋਟੇ ਕਰ ਲੈਣੇ ਇਹਦੇ।
ਉਹਨੂੰ ਆਂਦਾ ਭਰਾ ਖਰਾਬ ਹੋਏ ਨਾ ਜਿਹੜੀ ਉੱਤੇ ਤੂੰ।
ਇਹਦੇ ਤਿੰਨ ਟੋਟੇ ਕਰਨੇ ਪੈਣੇ ਸੀ ਜੇ ਤਿੰਨ ਪੰਜਾਹ ਕਿਲੋ ਜੋੜਦਾ ਤੇ।
ਬੜੀ ਮਾੜੀ ਹੋਈ ਨਾ।